ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਚੈਲੰਜ ਡੇ ਪੰਦਰਾਂ। ਅੱਜ ਦੀ ਵੀਡੀਓ ਵਿੱਚ ਅਸੀਂ ਦੱਸਾਂਗੇ ਕਿ ਬੱਚੇ ਨੂੰ ਓ ਕਿਵੇਂ ਪਵਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੰਗਲਿਸ਼ ਨੋਟਬੁੱਕ ਤੇ ਤਿੰਨ ਲਾਈਨਾਂ ਲਗਾਵਾਂਗੇ ਤੇ ਆਪਣੇ ਕੋਲ ਚਾਰ ਬਾਕਸ ਬਣ ਗਏ। ਜੋ ਵੀ ਬੱਚੇ ਨੂੰ ਲਿਖਵਾਉਣਾ, ਸਪੀਕ ਐਂਡ ਰਾਈਟ ਲਿਖਵਾਉਣਾ, ਉਹ ਪਾਉਣ ਲਈ ਅਸੀਂ ਲਾਏ ਟੂ ਡਾਟ। ਫਸਟ ਡਾਟ ਤੋਂ second dot round shape, second ਤੋਂ ਫਸਟ ਡਾਟ ਰਾਊਂਡ ਸ਼ੇਪ। ਬੱਚੇ ਨੂੰ ਹਮੇਸ਼ਾ ਸਪੀਕ ਐਂਡ ਰਾਈਟ ਲਿਖਵਾਉਣਾ ਤਾਂ ਜੋ ਲੈਟਰ ਦੀ ਬੱਚੇ ਨੂੰ ਪਹਿਚਾਣ ਰਹੇ। O a onion, O O a owl, O a ostrich। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰੋ।